ਰਹਿਰਾਸ ਦੀ ਬਾਣੀ ਗਿਆਨੀ ਜੀ ਤੋਂ ਸੁਣੀ ਨਾ, ਉਹਦੇ ਸਟਾਰਟਿੰਗ ਦੇ ਵਿੱਚ ਆਉਂਦਾ ਦੁੱਖ ਦਾਰੂ ਸੁਖ ਰੋਗ ਭਇਆ।
ਸੁਖ ਰੋਗ
ਦੁੱਖ ਵੀ ਚਾਹੀਦਾ, ਜੇ ਦਿਨ ਚੜ੍ਹਦਾ ਤੇ ਰਾਤ ਆਉਂਦੀ ਹੈ ਨਾ, ਇਹ ਦੋਨੋਂ ਚੀਜ਼ਾਂ ਦਾ ਨਾਂ ਹੀ ਦੁਨੀਆ ਹੈ। ਪਰ ਇਸੇ ਭਾਵਨਾ ਦੇ ਕਰਕੇ, ਇਸੇ ਭਰਮ ਦੇ ਕਰਕੇ ਨਾ ਕਈਆਂ ਨੇ ਅੱਜ ਵੇਖਿਆ ਆਪਣੀਆਂ ਗੱਡੀਆਂ ਦੇ ਪਿੱਛੇ ਲਿਖਾਇਆ ਹੁੰਦਾ ਇਹ ਵੀ ਦਾਤ ਤੇਰੀ ਦਾਤਾਰ।
ਦਾਤਾ।
ਉਹ ਲੋਹੇ ਦੇ ਉੱਤੇ ਲਿਖਾਇਆ ਹੁੰਦਾ ਵੀ ਇਹ ਦਾਤ ਹੈ। ਸਭ ਤੋਂ ਵੱਡੀ ਦਾਤ ਤਾਂ ਆਪਣਾ ਜੀਵਨ ਹੈ, ਸਭ ਤੋਂ ਵੱਡੀ ਦਾਤ ਆਪਣਾ ਸਰੀਰ ਹੈ, ਜਿਹਨੂੰ ਬਾਣੀ ਕਹਿੰਦੀ ਹੀਰੇ ਜੈਸਾ ਜਨਮ ਹੈ।
ਜਨਮ
ਪਿਆਰਿਓ, ਇਹ ਇੱਕ ਐਸਾ ਅਮੋਲਕ ਜਨਮ ਹੈ। ਪਾਤਸ਼ਾਹ ਨੇ ਹੀਰੇ ਦੀ ਮਿਸਾਲ ਤਾਂ ਦਿੱਤੀ ਵੀ ਹੀਰੇ ਦੀ ਕੀਮਤ ਆਪਾਂ ਨੂੰ ਦੁਨੀਆ ਵੀ ਲੋਕਾਂ ਨੂੰ ਪਤਾ ਹੈ, ਪਰ ਨਾਲ ਕਬੀਰ ਸਾਹਿਬ ਨੇ ਤਾਂ ਕਹਿ ਦਿੱਤਾ ਪੁੱਜੈ ਨਾ ਰਤਨ ਕਰੋੜ, ਕਰੋੜਾਂ ਰਤਨ ਵੀ ਇਹਦੀ ਬਰਾਬਰੀ ਨਹੀਂ ਕਰ ਸਕਦੇ। ਪਰ ਅਸੀਂ ਜਿੰਨੇ ਵੀ ਯਤਨ ਕਰਦੇ ਹਾਂ ਸੁੱਖ ਦੇ ਕਰਦੇ ਹਾਂ, ਤੇ ਗੱਡੀ ਦੇ ਉੱਤੇ ਲਿਖਾਇਆ ਹੁੰਦਾ ਇਹ ਭੀ ਦਾਤ ਤੇਰੀ ਦਾਤਾਰ।
ਦਾਤਾ।
ਤੇ ਜੇ ਉਹ ਗੁਰਮੁਖ ਬਾਣੀ ਨਾਲ ਜੁੜ ਜਾਵੇ, ਜੇ ਜਪਜੀ ਸਾਹਿਬ ਦਾ ਰੋਜ਼ ਪਾਠ ਕਰਦਾ ਹੋਵੇ, ਤੇ ਉਹ ਕਦੇ ਵੀ ਇਹ ਪੰਕਤੀ ਆਪਣੀ ਗੱਡੀ ਤੇ ਨਹੀਂ ਲਿਖਾਊਗਾ। ਉਹਨੂੰ ਫਿਰ ਇੱਕ ਪੰਕਤੀ ਹੋਰ ਲਿਖਣੀ ਪਊਗੀ ਜਿਹੜੀ ਇਸ ਪੰਕਤੀ ਤੋਂ ਪਹਿਲਾਂ, ਜਿਹਨੂੰ ਪਾਤਸ਼ਾਹ ਦਾਤ ਕਹਿ ਰਹੇ ਨੇ। ਉਹ ਕੀ ਹੈ? ਪਾਤਸ਼ਾਹ ਕਹਿੰਦੇ ਕੇਤਿਆਂ ਦੂਖ ਭੂਖ ਸਦ ਮਾਰ, ਇਹ ਵੀ ਦਾਤ ਤੇਰੀ ਦਾਤਾਰ।
ਦੂਖ ਭੂਖ ਸਦ
ਉਹਨੂੰ ਕਿਹਾ ਜਿਹੜੇ ਦੁੱਖ ਆਉਂਦੇ ਨੇ ਜ਼ਿੰਦਗੀ ਵਿੱਚ, ਕਲੇਸ਼ ਆਉਂਦੇ ਨੇ, ਕਲਾ ਵਿਆਪਦੀਆਂ। ਪਾਤਸ਼ਾਹ ਕਹਿੰਦੇ ਜੇ ਜ਼ਿੰਦਗੀ 'ਚ ਇਹ ਵਿਆਪਦੀਆਂ, ਇਹ ਵੀ ਉਹਦੀਆਂ ਦਾਤਾਂ ਨੇ। ਤੇ ਗੁਰਸਿੱਖ ਜਿਹੜਾ ਉਹ ਫਿਰ ਗੁਰੂ ਤੋਂ ਕੀ ਮੰਗਦਾ? ਗੁਰਸਿੱਖ ਕਹਿੰਦਾ ਜੇ ਸੁੱਖ ਦੇ ਤਾਂ ਤੁਝੇ ਅਰਾਧੀ, ਦੁੱਖ ਵੀ ਤੁਝੇ ਧਿਆਈ।
ਦੁੱਖ ਧਿਆਈ।
ਇਹ ਨਹੀਂ।